ਆਓ ਜੀ, ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਤੇ
ਬਾਹਲਾ ਆ ਗਿਆ ਇੱਧਰ ਵੀ।
ਬੱਲੂ ਆ ਗਿਆ ਭਿੱਜਿਆ ਭਿਜਾਇਆ ਖੇਤੋਂ ਮੀਂਹ 'ਚ।
ਖੇਤ ਬੰਨੀ ਜ਼ਿਆਦਾ ਲੱਗ ਰਿਹਾ।
ਬੱਲੂ, ਮੀਂਹ ਪਵਾਤਾ ਓਏ।
ਖੇਤ ਪਾਈ ਜਾਂਦਾ ਮੀਂਹ।
ਤੇ ਹਲਕੀ ਹਲਕੀ ਬੂੰਦਾਬਾਂਦੀ ਸਟਾਰਟ ਹੋ ਚੁੱਕੀ ਹੈ।
ਲੜਦੀ ਆ ਮੇਰੇ ਸਾਲੇ ਦੀ।
ਇਹਦੇ ਮਾਰਾਂਗਾ ਝੋਟੀ ਦੇ।
ਯਾਰ ਮੁੰਡਾ ਫੜੀ ਪੱਕ ਬਣ ਗਈ ਭੈਣ ਦੱਸ ਦੇਣਾ ਕੀ ਜਾਂਦੀ ਹੈ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਹ ਲਾਉਂਦੀ ਆ ਤਾਰੀਆਂ। ਚੁੰਬੀ ਕਹਿੰਦੇ ਨੇ, ਚੁੰਬੀ। ਇਹਦੇ ਮਾਰੋ ਝੋਟੀ ਦੇ। ਹੈਂ? ਨਾ, ਨਾ ਮਿੱਠੀਏ, ਨਾ। ਲਾ ਲਓ ਡੁਬਕੀਆਂ, ਠੰਡ ਹੈ, ਡੁਬਕੀਆਂ ਲਾ ਲਓ। ਨਾ ਓਏ।
ਬੰਦਾ ਖੜ ਜੇ ਇੱਕ ਤੇ ਐਂ ਕੌਣ ਲੈਣ ਬਾਈ ਜਾਣਾ। ਆਪ ਕੱਲੇ ਕੁੱਤਿਆਂ ਮੈਨੂੰ ਰੋਕ ਜਾਣਾ ਇਹਨੂੰ ਆਏ।
ਇਹ ਹੈ ਜੀ ਖੋਲਾ ਬਾਥ। ਨਾ ਓਏ। ਤੇ ਇਧਰੋਂ ਮੀਂਹ ਜਿਹੜਾ ਹੈਗੀ ਬੂੰਦਾਬਾਂਦੀ ਸਟਾਰਟ ਹੋ ਚੁੱਕੀ ਹੈ। ਨਾ ਓਏ। ਤੇ ਇੱਧਰ ਬਰਸਾਤ ਦਾ ਮੌਸਮ ਹੈ ਜਿਹੜਾ ਪੂਰਾ ਬਣ ਚੁੱਕਿਆ ਹੈ। ਤੇ ਇਹ ਆਨੰਦ ਲੈ ਰਹੀਆਂ ਠੰਡੇ ਪਾਣੀ ਦਾ। ਖੁੱਲ੍ਹੇ ਪਾਣੀ 'ਚ ਨਹਾਉਣ ਦਾ ਆਨੰਦ ਹੀ ਹੋਰ ਹੁੰਦਾ ਹੈ।